ਸ਼ੌਂਕ ਬੜਾ ਤੈਨੂੰ ਵੀਡੀਓ ਬਣਾਉਣ ਦਾ, ਹਨਾ? ਹਨਾ? ਹਾਂ, ਫਿਰ ਇਹ ਸਾਨੂੰ ਰੋਜ਼ ਪਛਾਈ ਰੱਖੀਏ। ਚੱਲ ਬਹਿ ਉੱਤੇ। ਕੀ ਹੋਇਆ, ਕੀ ਹੈ?
ਬਿਲਕੁਲ, ਪਹਿਲਾਂ ਪੁੱਛ।
ਇੱਧਰ ਮੂੰਹ ਕਰਕੇ ਦੱਸ।
ਸਾਰੀ ਮਸ਼ੀਨ ਨਾਲ ਪੁੱਛ ਬੜਿਆ ਨਾ। ਉਹ ਮਸ਼ੀਨ ਗਏ ਨੂੰ ਪਈ ਨਾਲ ਪੁੱਛੀ।
ਕੀ ਆਂਹਦਾ?
ਮੇਰਾ 13 ਵਿੱਘਾ ਕਾਟਣਾ ਹੈ।
ਕਿੱਥੇ ਆਂਹਦਾ ਸੀ?
ਕਿ ਮੈਂ 13 ਤੇਰਾ ਸਹੀ ਹੁੰਦਾ ਤੇ ਆਹ ਜਿਹੜੇ ਵਿਹਲੇ ਖੜੇ।
ਵੈਸੇ 13 ਤਾਂ ਮਸ਼ੀਨਾਂ ਇੱਥੇ ਅੱਗੇ ਖੜੋਤੀਆਂ ਨੇ।
ਸਹੀ ਗੱਲ ਏ। 10 ਖੜੀਆਂ ਸੀ, ਸਾਨੂੰ ਦਿਸੀ ਮਸ਼ੀਨ ਸਾਡੇ ਦੀ।
ਇੱਕ ਕੋਲ ਆਂਦਾ ਨਾ, ਉਹ ਦੂਜਾ ਆਂਹਦਾ, ਉਹ ਆਂਹਦਾ ਨਾ ਯਾਰ, ਉਹ ਵੇਖ, ਉਹ ਆਂਹਦਾ ਰਾਹ ਨਾਲ ਗਿੱਲਾ, ਫਿਰ ਦੂਜੇ ਕੋਲ ਜਾਂਦਾ ਨਾ ਯਾਰ, ਕਾਟਣਾ, ਉਹ ਆਂਹਦਾ ਚੱਲ ਮੈਂ ਆ ਗਿਆ। ਕਿੰਨੀ ਕੁ ਪਾਈ?
ਬਿੱਟੂ। ਕੋਨੀ, ਕੋਨੀ ਯਾਰ। ਆਂਹਦੇ ਹੁੰਦੇ, ਮਿਹਨਤ ਤਾਂ ਬਹੁਤ ਕਰੀ ਏ, ਪਰ ਆਪ ਖਰਾਬ ਕਰ ਗਿਆ।
ਤੇ ਵੱਟੇ ਮਾਰ ਕੇ ਬੰਨ੍ਹੀ ਜਾਂਦੇ ਆ।
ਕਿਹੜੇ?
ਆਹ ਜਿਹੜੇ।
ਇਹ ਪਲਟਾ ਢੇਰੀਆਂ ਵੱਡੀਆਂ ਲਾਉਂਦਾ।
ਮਰ ਇੰਡੀਕੇਟਰ ਲਾ ਦੇ।
ਹੈਂ? ਮੇਰੀ ਗੱਲ ਸੁਣ, ਜੇ ਮਸ਼ੀਨ ਤੋਂ ਚੱਲ ਪਵੇ ਨਾ, ਤੇ ਮਸ਼ੀਨ ਆਪਾਂ ਹਾਈ ਜ਼ਿਆਦਾ ਨਹੀਂ ਕਰਨਾ, ਠੀਕ ਹੈ? ਦਰਮਿਆਨਾ ਜਿਹਾ ਰੱਖਣਾ।
ਲੋ ਤਾਂ ਬੈਕ ਚ ਤੇ ਲੋ ਹੀ ਕਰਨਾ।
ਹਾਂ, ਹਾਈ ਚ ਨਹੀਂ ਬੈਕ ਕਰਨੀ।
ਬੈਕ ਕਰੀ ਦੇਣਾ, ਲੋ ਮਸ਼ੀਨ ਉੱਥੇ ਬਹਿ ਜਾਂਦੀ।
ਨਹੀਂ, ਇੰਨੇ ਚ ਤੇ ਹੁੰਦੀ ਨਾ ਤੁਰ।
ਹੁਣ ਕੰਮ ਹੋਇਆ ਈ।
ਮਾੜੀ ਨਾ ਜ਼ਿਆਦਾ ਨਾ, ਗਿੱਲੇ ਥਾਂ ਨਾ ਮਾੜੀ ਜਿਹਾ ਬੇਮਲੂਮਾ ਫਰਕ ਪਾ ਲਈ ਹੁੰਦਾ ਕਰਨੀ ਵੇ ਤਾਂ।
ਹਾਂ, ਕਾਕੀ ਪੁਰਾਣੀ।
ਆਪਾਂ ਪਹੁੰਚੇ ਜੀ ਅੱਜ ਇੱਧਰ ਸਾਹਮਣੇ ਮਸ਼ੀਨ ਲੈ ਕੇ। ਇੱਧਰ ਏਰੀਆ ਖੜਾ, ਤਕਰੀਬਨ ਉਹ ਏਰੀਆ ਛੱਡ ਕੇ ਹੋਰ ਏਰੀਆ ਚ ਆ ਗਿਆ। ਪਹਿਲੇ ਤਾਂ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ ਜੀ। ਤੇ ਹੁਣ ਤੁਹਾਨੂੰ ਗੱਲ ਕਰਦੇ ਹਾਂ ਜੀ ਦਸ਼ਮੇਸ਼ ਕੰਬਾਈਨ ਲੈ ਕੇ। ਆਪਾਂ ਕੰਬਾਈਨਾਂ ਕਰਤੀਆਂ ਜੀ ਅਲੱਗ-ਅਲੱਗ। ਦਸ਼ਮੇਸ਼ ਲੈ ਆਏ ਜੀ। ਇੱਧਰ ਸਾਹਮਣੇ ਫੀਲਡ ਖੜਾ, ਇੱਥੇ ਤਕਰੀਬਨ 100 ਕੁ ਵਿੱਘਾ ਹੈਗਾ। ਤੇ ਵਾਹਣ ਵੀ ਹੈ ਐਸੇ ਇਹੀ ਜੀ ਰੇਤੇ ਵਾਲਾ ਤਾਂ ਹੈ ਥੋੜਾ ਜਿਹਾ ਗਿੱਲਾ, ਦਿਖਦਾ ਜੀ ਥੋੜਾ ਥੋੜਾ ਗਿੱਲਾ। ਬਾਕੀ ਅਸਲ 'ਚ ਮਸ਼ੀਨ ਖੇਤ 'ਚ ਜਾਊਗੀ ਤਾਂ ਪਤਾ ਚੱਲੂਗਾ ਵੀ ਕੀ ਪੋਜੀਸ਼ਨ ਹੈ। ਤੇ ਇਸ ਵਾਰ ਜੀ ਖਰਚੇ ਜ਼ਿਆਦਾ ਹੋ ਰਹੇ ਆ, ਕਮਾਈਆਂ ਵੀ ਜ਼ਿਆਦਾ ਨੇ, ਕਮਾਈ ਘੱਟ ਹੋ ਰਹੀ ਆ। ਇਸ ਸਾਲ ਇਹ ਕੰਮ ਚੱਲ ਰਿਹਾ ਜੀ। ਤੇ ਬਾਕੀ ਆਪਣੀ ਕਿਸਮਤ ਆ, ਜਿੰਨਾ ਜੀ ਕਿਸੇ ਦੀ ਕਿਸਮਤ 'ਚ ਲਿਖਿਆ ਓਨਾ ਮਿਲੂਗਾ ਉਹਨੂੰ। ਆ ਦੇਖੋ ਯਾਰ, ਖੇਤ ਤਾਂ ਉਹ ਗਿੱਲਾ ਹੀ ਹੈ ਥੋੜਾ ਸਾ। ਬਾਕੀ ਇਹ ਮਸ਼ੀਨ ਤੇ ਡਿਪੈਂਡ ਹੈ, ਮਸ਼ੀਨ ਦੱਸੂਗੀ ਵੀ ਚੱਲ ਸਕਦੀ ਹੈ ਜਾਂ ਨਹੀਂ ਚੱਲ ਸਕਦੀ। ਕੋਸ਼ਿਸ਼ ਕਰਾਂਗੇ ਜ਼ਰੂਰ ਚਲਾਉਣ ਦੀ। ਆ ਦੇਖੋ ਸਾਹਮਣੇ ਚੈੱਕ ਕਰੋ, ਤੇ ਮੂੰਗੀ ਵੀ ਚੰਗੀ ਖੜੀ ਆ। ਇਹਨੂੰ ਯਾਨੀ ਕਿ ਇਹਨਾਂ ਨੂੰ ਡਰ ਹੈ, ਉੱਪਰੋਂ ਮੌਸਮ ਖਰਾਬ ਹੈ, ਖਰਾਬ ਕਾਰਨ ਇਹਨਾਂ ਨੂੰ ਥੋੜਾ ਜਿਹਾ ਜੀ ਹੈ ਡਰ ਵੀ ਜੇਕਰ ਬਰਸਾਤ ਆ ਗਈ ਤੇ ਕੰਮ ਔਖਾ ਹੋਊਗਾ। ਤੇ ਇਹਦੇ ਕਰਕੇ ਕਹਿੰਦੇ ਚੱਲ ਗਿੱਲੇ ਵੱਢੇ ਗਏ, ਜਿਵੇਂ ਵੱਢੇ ਗਏ, ਖਰਚਾ ਮਾੜਾ ਮਾੜਾ ਵੱਧ ਦੇ ਦਿਆਂਗੇ ਤੇ ਵੱਢ ਦਿਓ। ਤੇ ਤਕਰੀਬਨ ਸਹੀ ਲੱਗਦਾ ਖੇਤ ਆ, ਤੁਹਾਨੂੰ ਦੇਖਣ ਨੂੰ ਲੱਗਦਾ ਜਿਵੇਂ ਸੁੱਕਾ। ਇਹ ਟਿੱਬੀ ਆ ਇੱਥੇ, ਜਿੱਦਾਂ ਆਹ ਵਾਲਾ ਕਿੱਲਾ ਆ ਗਿਆ ਸਾਹਮਣੇ, ਇਹ ਚੈੱਕ ਕਰੋ ਜੀ।
ਤੇ ਬਾਕੀ ਹੈ ਤਕਰੀਬਨ ਰੇਤਾ ਹੀ ਹੈ ਤੇ ਕਰਾਂਗੇ ਸਟਾਰਟ, ਪਤਾ ਲੱਗੂਗਾ ਆਪਾਂ ਜੀ। ਉਹ ਮਸ਼ੀਨ ਆਪਣੀ ਛੱਡ ਕੇ ਮਥਾੜੂ ਆਪਾਂ ਦਸ਼ਮੇਸ਼ ਕੋਲੇ ਆਏ, ਇਹਨਾਂ ਨੂੰ ਰਾਤ ਭੇਜਿਆ ਸੀ ਇੱਥੇ। ਤੇ ਮੈਂ ਚਲਾ ਕੇ ਚਾਲੂ ਕਰਕੇ ਫਿਰ ਜਾਊਂਗਾ। ਜੇ ਚੱਲਦੀ ਹੋਈ ਮਸ਼ੀਨ ਤਾਂ ਠੀਕ, ਨਹੀਂ ਤਾਂ ਕਹਾਂਗੇ ਉੱਥੇ ਪੰਪ ਹੈਗਾ, ਪੰਪ ਦੇ ਕੋਲੇ ਮੰਜਾ ਲਾਓ ਤਾਂ ਟਿਕੋ, ਐਸ਼ ਕਰੋ 4 ਦਿਨ। ਉਹਦੇ ਬਾਅਦ ਜੀ ਫਿਰ ਆਪਣਾ ਸੋਇਆਬੀਨ ਦਾ ਚੱਲਣ ਵਾਲਾ ਹੋ ਗਿਆ, ਚੌਥੇ ਦਿਨ ਆਪਾਂ ਨੂੰ ਫੋਨ ਆ ਗਿਆ ਵੀ ਸੋਇਆਬੀਨ ਵੱਢਣੀ ਆ। ਤੇ ਲੱਗਦਾ ਰੇਤਾ ਹੀ ਆ, ਚੱਲਣੀ ਤਾਂ ਚਾਹੀਦੀ ਆ, ਬਾਕੀ ਪਤਾ ਚੱਲੂਗਾ ਖੇਤ 'ਚ ਮਸ਼ੀਨ ਆਊਗੀ ਤਾਂ। ਤੇ ਵੈਸੇ ਚੱਲ ਜਾ ਤਾਂ ਏਰੀਆ ਬਹੁਤ ਲੰਬਾ ਚੌੜਾ ਜੀ ਇੱਥੇ ਆ ਸਾਰਾ, ਤਕਰੀਬਨ 100 ਵਿੱਘਾ, 150 ਵਿੱਘੇ ਦੇ ਲਗਭਗ ਹੈਗਾ ਜੀ ਇੱਧਰ ਨੂੰ। ਤੇ ਬੰਦਿਆਂ ਨੇ ਰੋਟੀ ਵੀ ਤਕਰੀਬਨ ਲੈ ਆਂਦੀ ਆ। ਤੇ ਬਾਕੀ ਆਪਾਂ ਡਰਾਈਵਰਾਂ ਨੂੰ ਪੁੱਛਦੇ ਹਾਂ ਵੀ ਕਿਵੇਂ, ਕਿਹੜੇ ਤਰੀਕੇ ਨਾਲ ਰਾਤ ਨਿਕਲਿਆ ਕਿ ਸੁਬਾਹ ਨਿਕਲਿਆ। ਰਾਤ ਤਾਂ ਮੈਂ ਵੈਸੇ ਕਹਿ ਤਾ ਵੀ ਚਲੇ ਜੇ ਤੁਸੀਂ। भैया, इधर आना। ओ भैया, ओ भैया। ਕੀ ਚੀਜ਼ ਹੈ? ਕੀ ਹੈ? ਇੱਕ ਦਿਨ ਮੈਂ ਵੀ ਵਲੇਟ ਲੈਣਾ। ਮੈਂ ਰਾਤ ਵੇਲੇ ਤੁਹਾਡੇ ਕਰਕੇ ਨਾ, ਉਹਨਾਂ ਰਾਤ ਮੈਂ ਆ ਤੇ ਮੈਂ ਦੋ ਤਿੰਨ ਬੰਦੇ ਕਾ ਰੋਟੀਆਂ ਨਾ ਲਿਆਵੀਂ। ਇਹ ਚਾਰ ਕਰੋ ਅਡਜਸਟਮੈਂਟ ਕਾਹਦਾ ਹੈ?
ਇਹ ਜਾਨਾ, ਇਹ ਥੋੜੀ ਥੋੜੀ ਨਾਲ।
ਹੈਂ?
ਆਂਡਾ ਆ, ਥੋੜੀ ਥੋੜੀ ਨਾਲ।
ਪੱਕਾ? ਆਵਲੇ ਨਹੀਂ ਗਏ? ਬੀ ਕਿਹੋ ਜਿਹਾ ਨਿਕਲਦਾ ਵਿੱਚੋਂ? ਕਿ ਰੇਤ ਥੱਲੇ?
ਖਾਦੇ ਨਾ, ਵੀਡੀਓ ਵਿੱਚ ਖਾਂਦੇ ਕਰੇ।
ਇਹ ਕੀ ਹੈ?
ਉਹ ਡੇਲੂ ਹੀ ਹੈ।
ਕਿਹੜੇ ਡੇਲੂ?
ਪਹਿਲੇ।
ਪਹਿਲੇ।
ਉਹ ਨਹੀਂ ਹੈਗੇ, ਪਨੀਂਦਾ ਹੀ ਨਹੀਂ ਪਿਆ ਤੇ।
ਕੱਟ ਨਹੀਂ ਜਾ।
ਕਿਵੇਂ, ਕੀ ਨਿਕਲਿਆ ਵਿੱਚੋਂ? ਕੁਝ ਨਿਕਲਿਆ? ਬੜੀਚਾ ਨਹੀਂ ਤੇ ਕੋਲੇ ਚੱਕ ਮਾਰ ਇਹਨੂੰ। ਚੱਕ ਮਾਰ ਪਹਿਲੋਂ।
ਥੋੜੀ ਲੈ।
ਤੇ ਰਾਤ ਨਿਕਲੇ, ਦਿਨੇ ਉੱਥੋਂ ਤੁਰੇ ਜੀ? ਕਿੰਨੇ ਵਜੇ?
ਤੁਰੇ ਹੱਥ ਤੇ।
ਕਿ ਹੁਣ ਵਿਖਾ ਵਿੱਚ ਕੀ ਚੀਜ਼ ਹੈ?
ਪਹਿਲਾਂ।
ਹੈਂ?
ਨਿਆਰਾ ਹੀ।
ਤੇ ਮੈਂ ਇੱਕ ਮੈਂ ਵੀ ਖਾ ਲੈਣਾ ਫਿਰ, ਖਾ ਲਾਂ?
ਖਾ ਲੈ।
ਲੂਣ ਕਿੰਨਾ ਕੁ ਸਬਜ਼ੀ ਚ, ਮਿਰਚਾਂ?
ਨਿਆਰਾ ਹੀ ਦਾ।
ਯਾਰ, ਖਾ ਲੈ।
ਕਰਤੀ ਜੀ ਆਪਾਂ ਚਾਲੂ ਦਸ਼ਮੇਸ਼ ਕੰਬਾਈਨ, ਤਕਰੀਬਨ ਟੋਟਲ 3 ਕੁ ਵਿੱਘਾ ਹੈਗਾ, ਇੱਥੇ ਲਾਈ ਆ ਤੇ ਬਾਕੀ ਇੱਧਰ ਹੀ ਸਾਰਾ। भैया, ਪਿੰਡ कौन सा, कौन सा गाँव है ये? चांपानेर ही है। ते कितने बीघे यहाँ?
हाँ?
यहाँ कितना बीघा?
बीघा?
हाँ।
बीघा तो 70 बीघा है।
नहीं, जो इधर वाला।
इधर वाला?
जो आज काटना है।
35 बीघा।
35?
हाँ।
तुम्हारा कितना खुद का?
हाँ?
तुम्हारा खुद का कितना?
मेरे?
हाँ।
हमारे सबके।
सब तुम्हारे ही है, आपस में ही हो आप?
हाँ।
ठीक है, गाड़ी कैसे काट रही है, काम कैसा कर रही है?
बहुत बढ़िया कर रही है।
हाँ?
हाँ।
अच्छा कर रही है?
हाँ, अच्छा कर रही है।
चलो, अगर कुछ करे तो मेरे को फोन कर देना।
हाँ।
ठीक है, बता देना आप। तो ਬਾਕੀ ਮਸ਼ੀਨ ਪੂਰਾ ਮੰਨ ਗਿਆ, ਮਸ਼ੀਨ ਵਧੀਆ ਕਰ ਰਹੀ ਹੈ ਕੰਮ।
ਕਿੱਧਰ ਚੱਲੇ ਜੇ? इसका भी ਆਪਾਂ ਪਿਛਲੇ ਸਾਲ ਵੀ ਕੱਟਾ ਸੀ ਤੇ ਇਸ ਸਾਲ ਫਿਰ ਕੱਟ ਰਹੇ हैं।
नहीं, वास्तव में एक नंबर काम हो रहा है।
काम कैसे कर रही ਗੱਡੀ?
बढ़िया कर रही है।
बढ़िया कर रही है ना? पीछे फिर ही गौर रखना आप खुद है। हाँ। कि लगे तो मेरे को कॉल कर देना, मैं अब जा रहा हूँ, जाऊँ मैं?
हाँ, जाओ, कोई दिक्कत नहीं।
ਠੀਕ ਹੈ। ਤੇ ਬਾਈ ਬੰਦੇ ਹੋ ਗਏ ਜੀ, ਚਲੇ ਜਾ, ਕੋਈ ਚੱਕਰ ਨਹੀਂ, ਮਸ਼ੀਨ ਵਧੀਆ ਕੰਮ ਕਰ ਰਹੀ ਆ। ਤੇ ਬਾਕੀ ਤੁਹਾਨੂੰ ਜੀ ਦਸ਼ਮੇਸ਼ ਦੀ ਚੈੱਕ ਕਰੋ ਜੀ, ਪਿੱਛੇ ਦਾਣਾ ਦੂਣਾ ਵੀ ਤਕਰੀਬਨ ਨਹੀਂ ਆ ਰਿਹਾ ਕੁਛ ਵੀ। ਬੰਦੇ ਆਪਣੇ ਮੰਜਾ ਚੱਕ ਕੇ ਲੈ ਆਇਆ, ਛਾਵੇਂ ਲੈ ਕੇ ਆ ਰਿਹਾ ਮੰਜਾ ਵਗੈਰਾ। ਤੇ ਛਾਵੇਂ ਕੀੜੇ ਜਿਹੇ ਬਹੁਤ ਹੈਗੇ ਆ। ਹੈਗਾ ਤੇ ਰੇਤਾ ਹੀ ਹੈ ਨਾ, ਜੇ ਕੰਮ ਚੱਲ ਗਿਆ ਫਿਰ ਤਾਂ ਨਜ਼ਾਰਾ ਆ ਜਾਣਾ, ਫਿਰ 100 ਵਿੱਘਾ ਇੱਥੇ ਹੈਗਾ ਇਹਦੇ ਵਿੱਚ। ਤੇ ਨਾ ਚੱਲਿਆ ਫਿਰ ਚੱਲ ਹੀ ਪੈਣਾ, ਅੱਜ ਨਹੀਂ ਤਾਂ ਕੱਲ੍ਹ ਨੂੰ ਚੱਲ ਪੈਣਾ। ਹੈਗਾ ਰੇਤਾ ਹੀ, ਮਸ਼ੀਨ ਫਸਣ ਵਾਲਾ ਤਾਂ ਕੰਮ ਨਹੀਂ ਹੈਗਾ ਯਕਦਮ ਬਹਿਣ ਵਾਲਾ। ਤੁਸੀਂ ਵੀਰ ਜੀ ਕਮੈਂਟ ਕੀਤਾ ਸੀ ਕਿ ਪ੍ਰੀਤ ਵਾਲੇ ਬੰਦੇ ਕਿੱਥੇ ਹੈਗੇ ਆ, ਉਹਨਾਂ ਨਾਲ ਵੀ ਉਹਨਾਂ ਦਾ ਪਤਾ ਨਹੀਂ ਲੱਗਿਆ, ਕਿਉਂਕਿ ਆਪਾਂ ਪਿੱਛੋਂ ਇਕੱਠੇ ਆਏ ਆ, ਆਪਣੇ ਨਾਲ ਪ੍ਰੀਤ ਵਾਲੇ ਵੀ ਨਾਲੇ ਸੀ ਤੇ ਆਪਾਂ ਇਕੱਠੇ ਉੱਥੋਂ ਤਕਰੀਬਨ ਇੱਕ ਤੇ ਉਦੋਂ ਅਸੀਂ ਦੂਜਾ ਉੱਥੋਂ ਨਿਕਲ ਗਏ ਸੀ ਨਸੀਰਾਬਾਦ ਤੋਂ, ਤੇ ਪ੍ਰੀਤ ਵਾਲੇ ਆਪਣੇ ਯਾਰ ਥੋੜ੍ਹੀ ਸਾਈਡ ਨੂੰ ਚਲੇ ਗਏ ਸੀ, ਹੋਰ ਸਾਈਡ ਨੂੰ ਆ ਗਏ ਸੀ। ਕੰਮ ਉਹਨਾਂ ਦੇ ਬਹੁਤ ਵਧੀਆ ਚੱਲਦਾ ਹੈ। ਤੇ ਅੱਜ ਮੈਂ ਤਕਰੀਬਨ ਭੀਲਵਾੜੇ ਵਾਲੀ ਸਾਈਡ ਨੂੰ ਆਇਆ ਸੀ ਤੇ ਮੈਨੂੰ ਇੱਥੇ ਮਿਲ ਗਏ, ਫੋਨ ਕੀਤਾ ਵੀ ਇਹ ਜਗ੍ਹਾ ਤੇ ਹੋਵਾਂਗੇ ਆਪਾਂ। ਤੁਹਾਨੂੰ ਉਹਨਾਂ ਨਾਲ ਮਿਲਾਉਂਦੇ, ਕੰਮ ਕਾਰ ਕਿੱਦਾਂ ਦਾ ਚੱਲਿਆ ਉਹਨਾਂ ਦਾ, ਕਿਵੇਂ ਨਹੀਂ। ਮਿਲੋ ਜੀ ਵਕੀਲ ਬਾਈ ਨੂੰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਜੀ। ਹੋਰ ਜੀ ਠੀਕ ਠਾਕ?
ਬਹੁਤ ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਆ।
ਓ ਯਾਰ, ਫਿਰ ਐਵੇਂ ਹੀ ਕੰਮ ਕਰ
ਕਿਵੇਂ? ਕੀ ਗੱਲ ਹੈ?
ਆਪਾਂ ਤਾਂ ਰੋਜ਼ ਹੀ ਮਿਲਦੇ ਆ, ਪਰ ਕੰਮ ਕਾਰ ਥੋੜਾ ਬਿਜ਼ੀ ਸੀ ਕੰਮਾਂ ਦਾ।
ਬਿਜ਼ੀ।
ਹੋਰ ਫਿਰ ਕਿਵੇਂ, ਠੀਕ
ਬੈਠੋ ਮਾੜਾ ਜਿਹਾ। ਕਿਵੇਂ ਕੰਮ ਕਾਰ ਕਿਵੇਂ ਚੱਲਿਆ?
ਬਹੁਤ ਵਧੀਆ ਕੰਮ ਚੱਲਿਆ ਯਾਰ।
ਵਧੀਆ ਚੱਲਿਆ?
ਥੋੜੇ ਥਾਂ ਗਿੱਲੇ ਸੀਗੇ, ਪਰ ਠੀਕ ਕੰਮ ਰਹਿ ਗਿਆ, ਵਧੀਆ।
ਅੱਛਾ, ਚਲੋ ਵਧੀਆ। ਤੇ ਅੱਜ ਕਿੱਥੇ ਚੱਲਦੀ ਆ?
ਅੱਜ ਚੱਲਦੀ ਬਈ ਇੱਥੋਂ 5-6 ਕਿਲੋਮੀਟਰ ਦੂਰ ਤੇ।
ਤੇ ਕੰਮ ਵਾਹਵਾ ਚੱਲੀ ਜਾਂਦਾ?
ਹਾਂ, ਠੀਕ ਚੱਲੀ ਜਾਂਦਾ।
ਵੜ ਜਾਣੇ 20 ਕੁ ਵਿੱਘੇ?
ਹਾਂ, 20, 22 ਵਿੱਘੇ, 20, 22, 23, 25, 25 ਤੱਕ ਬਹੁਤ ਮੁਸ਼ਕਲ ਹੈ।
ਆ ਉਂਝ ਕਿਸੇ ਠੋਕੇਗਾ, ਉਧਰ ਵੇਖ ਪਿਆ ਕੀ ਕੀਤੀ ਜਾਂਦਾ। ਹਾਂ।
ਬੜਾ ਸੀਨ ਲੱਗਦਾ।
ਆਹ ਵੇਖੋ ਬੰਦੇ ਵੇਖ ਕਿੱਦਾਂ ਦੇ ਇੱਧਰ, ਕਿਹੜੀ ਨਸਲ ਦੇ ਆ ਵੀ ਕੰਮ ਹਾਂ, ਕੰਮ ਵੀ ਕੀ ਕਰੀ ਜਾਂਦੇ ਆ।
ਲੋਕ। सुंदर लोग कहाँ कहाँ मिलते हैं।
ਤੇ ਕਿਵੇਂ, ਕੋਈ ਕਮਾਈ ਕਮਾਈ ਹੋ ਗਈ, ਕੋਈ ਚੰਗੇ ਪੈਸੇ ਬਣੇ ਆ ਕਿ?
ਹੋਰ ਕਿੱਦਾਂ ਤੇਰਾ? ਵਧੀਆ, ਵਧੀਆ ਬਣ ਗਏ।
ਚਲੋ ਵਧੀਆ ਬਈ, ਇਹੀ ਆਸ ਸੀ। ਕਿਉਂ ਸਾਡਾ ਥੋੜ੍ਹਾ ਜਿਹਾ ਮੰਦਾ ਰਹਿ ਗਿਆ, ਪਤਾ ਕਿਵੇਂ, ਅਸੀਂ ਏਰੀਆ ਗਲਤ 'ਚ ਫਸ ਗਏ ਥੋੜ੍ਹਾ ਜਿਹਾ। ਹਾਂ। ਉਧਰ ਜਾਣੀ ਕਿ 1.5 1.5 ਕਿੱਲਾ ਵਿੱਘੇ 'ਚ ਵਢਾਈ ਗਿਆ।
ਚੋਰ ਬੰਦੇ ਸੀ।
ਹਾਂ, ਥੋੜ੍ਹੇ ਚੋਰਾਂ ਵਾਲੇ ਫਸ ਗਏ। ਚਲੋ ਫਿਰ ਵੀ ਠੀਕ ਹੀ ਰਹਿ ਗਿਆ, ਯਾਨੀ ਕਿ ਤੀਜਾ ਹਿੱਸਾ ਆਪਾਂ ਨੂੰ ਬਚਦਾ ਰਿਹਾ। ਉੱਥੋਂ ਆਪਾਂ ਕੱਲ੍ਹ ਦੀਆਂ ਪੱਟ ਕੇ ਲਿਆਏ ਮਸ਼ੀਨਾਂ, ਕੱਲ੍ਹ ਆਪਾਂ ਇੱਥੇ ਲਾਈ ਏ ਦਿਹਾੜੀ।
ਹੁਣ ਇੱਥੇ ਚੰਗਾ ਰਹਿ ਜਾਊਗਾ।
ਹਾਂ?
ਇੱਥੇ ਵਧੀਆ ਰਹਿ ਜਾਊਗਾ।
ਹਾਂ, ਇੱਥੇ ਚੱਲ 2 ਦਿਨ ਚੱਲ ਗਈਆਂ ਤੇ ਇੱਥੇ ਕੋਈ ਚਾਰ ਪੈਸੇ ਬਣ ਜਾਣਗੇ। ਤੇ ਪਿੱਛੇ ਤਾਂ ਆਪਣਾ ਠੀਕ ਠਾਕ ਹੀ ਰਿਹਾ ਖਰਚਾ।
ਸਾਰੇ ਠੀਕ ਆ ਆਪਣੇ ਬਲੌਗ ਬਾਈ ਵਾਲੇ?
ਮੈਂ ਨਾ ਵਧੀਆ, ਆਪਾਂ ਨੂੰ ਬਹੁਤ ਕਮੈਂਟ ਕਰਦੇ ਆ ਵੀਰ ਕਿ ਬੰਦੇ ਪ੍ਰੀਤ ਵਾਲੇ ਕਿੱਥੇ ਗਏ ਆ, ਕਿ ਦੂਜੇ ਬੱਬੂ ਹੋਰੀਂ ਕਿੱਥੇ ਆ। ਬੱਬੂ ਤਾਂ ਆਇਆ ਹੀ ਨਹੀਂ ਵੀਡੀਓ ਵਿੱਚ। ਨਹੀਂ, ਹੁਣ ਬਣਾਉਣਾ ਕਿਤੇ ਲੱਭਦੇ ਉਹਨੂੰ। ਬੱਬੂ ਨਾਲ ਥੋੜ੍ਹਾ ਜਿਹਾ ਆਪਣਾ ਲੱਗ ਡਾਟ ਜਿਹੀ ਹੈਗੀ ਸੀ ਤੇ ਉਹਦਾ ਬੋਲ ਚਾਲ ਹੈਗਾ।
<laughs>
ਤੇ ਥੋੜ੍ਹਾ ਜਿਹਾ ਮਾਮਲਾ ਸਾਡਾ ਜਿਹਾ ਉਲਝ ਜਿਹਾ ਗਿਆ ਸੀ ਬੱਬੂ ਦਾ ਮੇਰਾ।
ਪ੍ਰੀਤ ਕੰਬਾਈਨ ਬਾਈ ਜੀ ਮੋਡੀਫਾਈ ਕੀਤੀ, ਬਹੁਤ ਵਧੀਆ ਚੱਲੀ, ਬਹੁਤ ਵਧੀਆ। ਹਾਂ। ਬਹੁਤ ਵਧੀਆ ਚੱਲੀ ਕੰਬਾਈਨ।
ਚਲੋ ਵਧੀਆ। ਤੇ ਉਹਦੇ ਨਾਲ ਥੋੜ੍ਹਾ ਜਿਹਾ ਮਸਲਾ ਹੋ ਗਿਆ ਸੀ ਤੇ ਉਹਦੇ ਕਰਕੇ ਹੁਣ ਆਪਾਂ ਥੋੜ੍ਹਾ ਜਿਹਾ ਬੋਲ ਚਾਲ ਹੋ ਗਿਆ ਆਪਣਾ। ਤੇ ਹੁਣ ਬੁਲਾਉਣ ਲੱਗ ਗਏ ਕਿ ਆਪਾਂ ਕੱਲ੍ਹ ਨੂੰ ਸ਼ਾਇਦ ਤੁਹਾਨੂੰ ਬੱਬੂ ਆਪਾਂ ਲਿਆਈਏ ਵੀਡੀਓ ਵਿੱਚ, ਮਥਾੜੂ ਵਾਲਾ, ਮਥਾੜੂ 5100 ਵਾਲੇ। ਹੈ ਤਾਂ ਮੇਰਾ ਬਹੁਤ ਪੁਰਾਣਾ ਦੋਸਤ ਹੈ, ਬਾਕੀ ਆਪਾਂ ਲਿਆਵਾਂਗੇ ਜ਼ਰੂਰ ਕੱਲ੍ਹ ਨੂੰ। ਚੰਗਾ ਬਾਈ, ਮੈਂ ਚੱਲਦਾ ਹੁਣ, ਹੈਂ।
ਓਕੇ, ਚੱਲਿਆ, ਰੋਟੀ ਖਾ ਲਈ?
ਤੇ ਤੁਸੀਂ ਕਰੋ ਇੱਧਰ ਮੂੰਗੀ ਦੀ ਤਿਆਰੀ ਤੇ ਅਸੀਂ ਕਰਦੇ ਹਾਂ ਵਾਹੀ ਬੀਜੀ ਦੀ ਤਿਆਰੀ ਹੈ।
<laughs> ਰੋਟੀ <laughs> ਰੋਟੀ ਖਾ ਲਈ ਤੂੰ?
ਰੋਟੀ ਖਾਣੀ ਹੈ।
ਖਵਾ ਲਈ ਫਿਰ?
ਬਣਾਈ ਜੇ?
ਬਣੀ ਪਈ ਹੋਣਗੀ ਰੋਟੀਆਂ ਤਾਂ।
ਤੇ ਦੋ ਤਾਂ ਖਵਾ ਦੇ ਯਾਰ।
ਪੁੱਛਦਾ ਮੈਂ ਮੁੰਡੇ ਨੂੰ।
ਪੁੱਛ ਉਹਨੂੰ। ਉਹ ਕਦੋਂ ਕੁ ਆਵੇਗਾ ਮੁੰਡਾ?
ਉਹ ਇੱਥੇ ਗਿਆ ਹੈ, ਪਤਾ ਨੀ ਕਿੰਨੇ ਕੋਲ ਗਿਆ ਹੈ।
ਅੱਛਾ, ਮਸ਼ੀਨ ਨਾਲ ਪਹੁੰਚਾ ਦੇ ਰੋਟੀ ਮਗਰ?
ਮਸ਼ੀਨ ਨਾਲ ਪਹੁੰਚ ਗਈ।
ਚਲੋ। ਕੰਬਾਈਨ ਫਸ ਗਈ ਆਪਣੇ ਇੱਥੇ। ਦੇਖੋ, ਰਸਤਾ ਕੱਚਾ ਸੀ ਥੋੜ੍ਹਾ ਜਿਹਾ, ਰਸਤਾ ਯਕਦਮ ਬੈਠ ਗਿਆ। ਥੱਲੇ ਆ, ਕਿੱਧਰ ਗਿਆ ਉਹ ਡਰਾਈਵਰ? ਕਿੱਧਰ ਗਿਆ ਦੂਜਾ? ਤੂੰ ਨਹੀਂ, ਇੱਕ ਹੋਰ ਹੈਗਾ ਆਪਣੇ ਕੋਲ। ਆਹ ਦੇਖੋ, ਟਾਇਰ ਇੰਨਾ ਫਸ ਗਿਆ ਜੀ।
बाइक इंटरव्यू ले पहले, फिर मान जाएंगे।
गाड़ी तू चला के लाता था?
नहीं, नहीं।
और कौन? किसका खेत काटने गए थे? किसका?
वो बेटा जिनका।
कौन है वो? इधर आओ, इधर आओ, इधर आओ। तुम्हारा है कि उनका था? तुम्हारा था खेत? और किसका था? क्या?
मामा बोले ना।
तुम्हारा था?
नहीं, इंटरव्यू, इंटरव्यू।
मेरा आगे है, आगे।
इसका तुम्हारा आगे है?
हमारा नहीं है।
और तुम्हारा था?
नहीं, नहीं, हमारा नहीं, इनका इंटरव्यू लो।
नहीं, बता इधर। जब सुबह गाड़ी यहाँ से निकली, तेरे को मना करा गाड़ी नहीं जाएगी इधर, तूने फिर जबरदस्ती की, क्यों की ऐसे? हाँ?
तो ड्राइवर कौन ਸੀ तुम्हारे? ਤੂੰ ਹੀ ਚਲਾਉਣ ਵਾਲਾ?
ਨਹੀਂ, ਮੈਂ।
ਹੋਰ ਕੌਣ ਸੀ? ਤੂੰ ਹੀ ਆਈ?
ਨਹੀਂ, ਉਹ ਨਾ ਐਂਡ ਨਹੀਂ ਛੱਡਦੇ ਨਾ।
ਕੀ? ਰਿੰਡ ਨਹੀਂ ਕੱਢਦੇ? ਰਿੰਡ ਤੁਹਾਨੂੰ ਕਿੰਨੇ ਕੁ ਪੈ ਪੈਣ ਕਿਤੇ ਵੀ? ਅੱਛਾ, ਐਂਡ। ਮੈਂ ਕਿਹਾ ਰਿੰਡ ਨਹੀਂ ਕੱਢਦੇ। ਰਿੰਡਾਂ ਦਾ ਚੱਕਰ, ਰਿੰਡ ਤੁਹਾਡੀ ਕਢਵਾ ਦਿੰਦੇ ਅੱਜ। ਤੇ ਹੁਣ ਕਿੱਥੇ ਗਿਆ ਵਾ ਭਈਆ?
ਪਤਾ ਨਹੀਂ ਕਿੱਧਰ ਨਿਕਲ ਗਿਆ।
ਕਿੱਧਰ ਨਿਕਲ ਗਿਆ?
ਦਿਸੇ ਕੋਈ ਨਹੀਂ ਭਾਈ ਇੱਥੇ।
ਜੀ, ਸਵੇਰੇ ਇੱਥੋਂ ਕੰਬਾਈਨ ਲੈ ਕੇ ਆਏ ਸੀ ਆਪਾਂ ਇਸ ਜਗ੍ਹਾ ਤੇ ਜਿੱਥੇ ਫਸੀ ਆ, ਤੇ ਇਹਨਾਂ ਨੂੰ ਅਸੀਂ ਮਨ੍ਹਾ ਕਰਤਾ ਮਸ਼ੀਨ ਨਹੀਂ ਜਾਣੀ ਇੱਧਰੋਂ। ਇਹਨਾਂ ਨੇ ਬਾਕੀ ਇੰਨੇ, ਤੁਹਾਨੂੰ ਪਤਾ ਹੈ ਕਿਹੜੀ ਜਾਤ ਹੈ, ਇੰਨਾ ਇਹਨਾਂ ਨੇ ਤੰਗ ਕੀਤਾ ਵੀ ਨਹੀਂ, ਉੱਥੇ ਲੈ ਕੇ ਜਾ ਕੇ ਵੱਢ ਕੇ ਆਉਣੇ, ਵੱਢ ਕੇ ਆਉਣੇ। ਵੱਢ ਮੈਂ ਗਿਆ ਸੀ ਇੱਧਰ ਏਰੀਆ ਦੇਖਣ ਤੇ ਉਹੀ ਗੱਲ ਹੋ ਗਈ, ਮਸ਼ੀਨ ਫਸ ਗਈ। ਹੁਣ JCB ਨਿਕਲ ਤੇ ਟਰੈਕਟਰ ਨਾਲ ਹੀ ਸਕਦੀ ਆ, ਬਾਕੀ ਇਹਨਾਂ ਤਸੱਲੀ ਕਰਾਉਣੀ ਵੀ ਜਿਹੜਾ ਹਜ਼ਾਰ ਤੇ 1000 15 ਠੁੱਕੇ ਨੂੰ ਅਸੀਂ JCB ਮੰਗਾ ਰਹੇ ਹਾਂ ਵੀ ਯਾਰ ਚਲੋ ਦਿਹਾੜੀ ਤਾਂ ਅੱਜ ਦੀ ਖਰਾਬ ਹੋ ਗਈ ਆ, ਹੁਣ JCB ਮੰਗਵਾ ਕੇ ਉਹਦੇ ਨਾਲ ਕਢਵਾ ਰਹੇ ਹਾਂ ਤੇ ਨਿਕਲਦੀ ਨਿਕਲ ਟਰੈਕਟਰ ਨਾਲ ਹੀ ਸਕਦੀ ਆ ਇਹ। ਇਵੇਂ ਗੱਲ ਹੈ ਨਾ? ਚਲਾਉਣ ਵਾਲਾ ਮਸ਼ੀਨ ਤੂੰ ਹੀ। ਤੇ ਚੱਕਰ ਕੀ ਬਣਿਆ, ਕਿਵੇਂ ਫਸ ਗਈ ਇਹ?
ਇਹ ਯਾਰ ਸਵੇਰੇ ਵੀ ਇੱਥੇ ਬੈਠ ਗਈ ਮਸ਼ੀਨ। ਅੱਛਾ। ਇਹ ਸਾਰਾ ਪਾਣੀ ਇੱਧਰ ਕੱਚੀ ਹੈ, ਪਾਣੀ ਤੇ ਮੋਟਰਸਾਈਕਲ ਆਇਆ, ਉਹ ਬੈਠ ਜਾਣਾ।
ਅੱਛਾ, ਇਹ ਕਿਹੜਾ ਜਾਨਵਰ ਬਹਿ ਗਿਆ? ਵੇਖੋ, ਫਸ ਗਈ ਕੈ?
ਥੱਲੇ ਗੰਦ ਪਿਆ ਤੇ।
ਹਾਂ। ਫਸ ਗਈ ਹੈ?
ਹਾਂ, ਫਸ ਗਈ ਹੈ।
ਅੱਛਾ, ਫਸ ਗਈ ਹੈ। ਤੇ ਹੁਣ ਦੁਬਾਰਾ ਫੇਰ ਕਿਉਂ ਲਿਆਇਆ ਇੱਧਰ?
ਯਾਰ, ਇਹ ਜਿੱਦ ਕੀਤੀ ਖੜੇ ਨੇ ਭਈਏ, ਮੰਨਦੇ ਤਾਂ ਹੈਗੇ ਨਹੀਂ ਕਿਸੇ ਗੱਲ ਹੈ।
ਤੇ ਆਹ ਦੋ ਬੰਦੇ ਕਿੱਥੇ ਸੀ?
ਇਹ ਮੇਰੇ ਨਾਲ ਹੀ।
ਕਿੱਧਰ ਹੈ?
ਨਾਲ ਹੀ ਸੀ ਮੇਰੇ।
ਇਹਨਾਂ ਨੇ ਨੀ ਦੱਸਿਆ ਮਸ਼ੀਨ ਫਸ ਜਾਏਗੀ?
ਸਾਨੂੰ ਸਾਰਾ ਪਤਾ ਸੀ, ਤੈਨੂੰ ਵੀ ਪਤਾ ਸੀ ਇਹ ਗੱਲ ਦਾ ਤਾਂ।
ਮੈਂ ਤਾਂ ਆਇਆ ਨਹੀਂ ਸਵੇਰ ਦਾ ਇੱਥੇ।
ਤੈਨੂੰ ਸਵੇਰ ਦਾ ਪਤਾ ਸੀ ਫਸਣੀ ਫਸਣੀ ਤੇ ਲੰਘਣੀ। ਤੂੰ ਫੋਰਮੈਨ, ਤੂੰ ਆ ਅੱਖੀਂ ਵੇਖਿਆ, ਦੱਸ ਦਿੰਦਾ ਇੱਥੋਂ ਚੀਜ਼।
ਮੈਂ ਹੈਗਾ ਕਿੱਥੇ ਸੀ ਭਲਾ? ਹੁਣ ਮੈਂ ਤੁਹਾਡੇ ਕੋਲ ਹੈਗਾ ਸੀ।
ਤੂੰ ਸਵੇਰੇ ਤਾਂ ਵੇਖ ਕੇ ਗਿਆ ਨਾ।
ਆਹੋ, ਮੈਂ ਕਿਹਾ ਮੈਂ ਮਸ਼ੀਨ ਨਹੀਂ ਉੱਥੇ ਚੱਲਣੀ।
ਤੇ ਮੈਂ ਵੀ ਤੈਨੂੰ ਸਵੇਰੇ ਕਿਹਾ ਨਹੀਂ ਲੰਘਣੀ ਉੱਥੇ।
ਫਿਰ ਦੁਬਾਰਾ ਕਿਉਂ ਲੈ ਕੇ ਆਇਆ?
ਆਪ ਭੇਜਿਆ ਹੀ, ਐਂਡ ਕੀਤੀ ਖੜੇ।
ਮੈਂ ਭੇਜਿਆ? ਮੈਂ ਤਾਂ ਹੋਰ ਰਸਤਾ ਕੇ ਉੱਧਰ ਤੇ ਲੈ ਕੇ ਆਇਆ।
ਉਹ ਤਾਂ ਮੈਨੂੰ ਜਿੱਥੇ ਆਖਿਆ ਉੱਥੇ ਮੈਂ ਮਸ਼ੀਨ ਲਾਇਆ, ਜਿੱਥੇ ਤੂੰ ਕਹੇਂਦਾ।
ਪਰ ਮੈਂ ਇਹਦੇ ਬਾਰੇ ਕੀ ਕਹਿਣਾ ਤੇਰਾ? ਮਸ਼ੀਨ ਫਸੀ, ਇਹਦੇ ਬਾਰੇ ਕੀ ਕਹਿਣਾ? ਇਹ ਨੇੜੇ ਆ ਜਾ ਮਾੜਾ ਜਿਹਾ। ਨੇੜੇ ਦਾ ਆਓ। ਇਹ ਨੇੜੇ ਆਓ। ਇਹਦੇ ਬਾਰੇ ਕੀ ਕਹਿਣਾ ਤੇਰਾ?
ਕੱਢਣੇ ਆ।
ਕਿਹਦੇ ਨਾਲ ਕੱਢੇਗਾ?
ਕੁਕੜੀ ਲਿਆਣੇ ਆ।
ਅੱਛਾ, ਮੈਂ ਯਾਰ ਮੋਚਨੇ ਨਾਲ ਕੱਢੇਗਾ।
ਮੋਚਨੇ ਦੇ ਨੇ।
हाँ?
ਮੋਚਨੇ ਲਿਆਂਦੇ ਨੇ।
अच्छा भैया, तुम्हारे काटने जा रहे थे? बंदा ही नहीं है जिसका काटने जा रहा, कौन था वो?
ਨਿਕਲ ਗਿਆ।
किधर निकल गया?
ਪਤਾ ਨਹੀਂ ਕਿਹੜੇ ਪਾਸੇ ਟੱਟ ਹੋ ਗਿਆ।
उन लिया बुला के, कहाँ वो?
ਹੁਣ ਮੈਂ ਜਦੋਂ ਪੁੱਛਿਆ ਨਾ, ਹੁਣ काटने ਜਾਣਾ ਕਿ ਨਹੀਂ ਆਗੇ? नहीं, नहीं, पीछे ले लो, पीछे ले लो।
ਅੱਛਾ। ਆਹ ਤਾਂ ਗੇਬੂ ਆਪਣੇ ਪਿੰਡ ਵਾਲਾ ਹੈ ਨਾ ਇਹ। ਓਏ, कौन? इनका ले? आ जा भैया इधर।
आ जा, इधर आ।
तुम्हारा काटने जा रहे थे? कहाँ पे? ये आगे।
मेरा तो काटा ही नहीं अभी तक, मेरा तो पीछे है।
अच्छा, इनका पीछे है। बंदा ही नहीं आया इधर जिसका काटने जा रहे हो, दूर दूर भाग रहे हैं। हाँ? ਕਿਹੜਾ? ਉਹ ਧੋਤੀ ਵਾਲਾ? ਅੱਛਾ, ਧੋਤੀ ਵਾਲਾ।
ਅੱਛਾ, ਧੋਤੀ ਵਾਲੇ ਕੱਟਣ ਚੱਲੇ ਸੀ ਤੁਸੀਂ? ਉਹਦੇ ਵਿੱਚ ਤਾਂ ਧੋਤੀ ਕੱਟ ਦਿੰਦੇ, ਉਹੀ ਚੰਗਾ ਸੀ, ਹੈਂ?
ਅੱਗੋਂ ਹੀ ਕਰਦਾ ਹੈ।
ਕਿਹੜਾ? कब तक आ रही JCB? कितना टाइम लग रहे हो? कितना टाइम लग रहे हो? इधर मुँह कर, कितना टाइम लागो?
20 मिनट।
20 मिनट को आधी दिहाड़ी तो हमारी खराब कर दी तूने। कौन था, किसका काटने जा रहे थे? धोती वाला? अच्छा। क्या खराब है?
अरे वो एडू आ रही यार।
ये इड्डे यार, ये इड्डे वाले तो खराब है।
गामू आ रही। आगे JCB।
Tractor नहीं है, ट्रैक्टर लाया दो, उनसे निकाल लेते हैं।
ट्रैक्टर है क्यों ना, दो न निकलेगी।
अच्छा। हाँ। जल्दी लाओ, टाइम ऊपर से जा रहा। ਸ਼ੌਂਕ ਬੜਾ ਤੈਨੂੰ ਵੀਡੀਓ ਬਣਾਉਣ ਦਾ, ਹਨਾ? ਹਨਾ? ਹਾਂ, ਫਿਰ ਇਹ ਸਾਨੂੰ ਰੋਜ਼ ਪਛਾਈ ਰੱਖੀਏ। ਚੱਲ ਬਹਿ ਉੱਤੇ। ਤੂੰ ਜ਼ੋਰ ਨਾਲ ਲਵਾਈਂ ਚੰਗਾ, ਲੋ ਚ ਰੱਖੀਂ, ਲੋ ਚ, ਥੋੜ੍ਹੀ ਮੱਠੀ ਰੇਸ ਚ। ਚਲੋ, ਚਲੋ, ਚੱਲ ਭਈਆ। ਬਸ, ਬਸ, ਰੁਕ ਜਾ। ਇੰਨਾ ਕੰਮ ਹੀ ਐਵੇਂ ਚੱਕਰਾਂ 'ਚ ਪੈ ਫਿਰੇ ਜੇ। ਹੈਂ? ਕਿਹੜਾ ਲਾਵੇਂਗਾ?
ਟੋਚਨ ਵਾਲਾ।
ਟੋਚਨ ਕਿਹਨੂੰ ਪਾਵੇਂਗਾ?
ਟੋਚਨ ਕਿਹਨੂੰ?
ਅੱਛਾ। ਚੱਲ, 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 ਥੱਲੇ ਚੱਲ, ਥੱਲੇ। ਚਲੋ, ਚਲੋ ਭਈਆ। ਇੰਨਾ ਕੰਮ ਹੈ, ਐਵੇਂ ਚੱਕਰਾਂ 'ਚ ਪਾਈ ਫਿਰੇ। ਲੋ ਜੀ, ਮਸ਼ੀਨ ਲਈ ਆ ਕੱਢ ਆਪਾਂ, ਤੇ ਹੁਣ ਆਪਾਂ ਜੀ ਬਸ ਪਿੱਛੇ ਉੱਧਰ ਵੱਢਣ ਜਾਣਾ ਹੈ, ਰਸਤਾ ਬਹੁਤ ਖਰਾਬ ਹੈ ਇੱਥੇ। ਇਹ ਸਵੇਰੇ ਮਸ਼ੀਨ ਲੈ, ਬਾਕੀ ਬੰਦੇ ਨੂੰ ਤਸੱਲੀ ਨਹੀਂ ਹੋਈ, ਕਹਿੰਦਾ ਨਹੀਂ ਮਸ਼ੀਨ ਨਿਕਲ ਜਾਏਗੀ, ਨਿਕਲ ਜਾਏਗੀ, ਥੋੜ੍ਹਾ ਹੀ ਰਸਤਾ ਤੰਗ ਹੈ, ਥੋੜ੍ਹਾ ਹੀ। ਉਹਦੇ ਕਰ ਕਰਕੇ ਤੇ ਬਾਹਰ ਫਸੀ ਹੈ ਮਸ਼ੀਨ ਤੇ ਘੰਟਾ ਸਾਡਾ ਵੀ ਖਰਾਬ ਕੀਤਾ, ਡੇਢ ਹੈ। ਤੇ ਹੁਣ ਤੇ ਮਨ ਨੂੰ ਤਸੱਲੀ ਹੋਈ ਆ ਵੀ ਠੀਕ ਆ ਮਸ਼ੀਨ, ਵੀ ਹੁਣ ਵਾਕਈ ਫਸਦੀ ਸੀ, ਵੀ ਉਹਨੇ ਪਹਿਲੇ ਸਮਝਿਆ ਬੰਦੇ ਝੂਠ ਬੋਲਦੇ ਆ। ਉਹ ਤੇ ਦੱਸ ਉਹਨੂੰ ਇਹ ਕਿੱਧਰ ਕਰਨੀ ਆ। ਚਲੋ, ਚਲੋ।
ਪਰੇ, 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 ਪਰੇ। ਚੱਲ ਜਾਣ ਦੇ। ਓ ਜਾਣ ਦੇ। ਚੱਲ, ਚੱਲ, ਚੱਲ। ਇੱਧਰ ਰੱਖ ਮੇਰੇ ਵਾਲੇ ਪਾਸੇ ਨੂੰ। ਤੂੰ ਕੀ ਕਰਨਾ ਨਾਲ ਆਏ? ਤੂੰ ਰਾਣਾ ਨਾ ਕਰਾ। ਉਰੇ ਰੱਖ, ਉਰੇ ਨੂੰ, ਉਰੇ ਨੂੰ, ਉਰੇ ਨੂੰ, ਮੇਰੇ ਵਾਲੇ ਪਾਸੇ ਨੂੰ। ਉਹ ਬਹਿਣ ਨੂੰ ਕਿਹੜਾ, ਧਰਤੀ ਹੈ, ਧਰਤੀ ਨੇ ਬਹਿਣਾ ਹੀ ਆ। ਆਹੀ ਆਹ ਰਸਤਾ ਸੀ, ਮਸ਼ੀਨ ਤਾਂ ਰੱਖੀ ਹੈ ਜੀ ਬਹੁਤ ਉੱਪਰ ਇੱਧਰ ਨੂੰ, ਇੱਥੇ ਰੱਖੀ ਸੀ। ਇੱਥੇ ਜਦ ਇੱਥੇ ਬੈਠੀ ਆ ਤੇ ਖਿੱਚ ਕੇ ਐਂ ਲੈ ਕੇ ਆ ਗਈ ਆ। ਆਹ ਦੇਖੋ, ਇੰਨਾ ਖੱਡਾ ਪੈ ਗਿਆ। ਤੇ ਬਾਕੀ ਮਸ਼ੀਨ ਹੁਣ ਆਪਾਂ ਪਿੱਛੇ ਲੈ ਕੇ ਜਾ ਰਹੇ ਹਾਂ, ਅੱਗੇ ਨਹੀਂ ਜਾਊਗੀ।